ਦੋ ਤਰੀਕੇ ਨਾਲ ਬਣਾਈਆਂ ਜੀ ਆਪਾਂ ਅੱਜ ਆਟੇ ਦੀਆਂ ਸੇਵੀਆਂ, ਤਾਂ ਆਪਾਂ ਕਿਹੜੇ ਕਿਹੜੇ ਤਰੀਕੇ ਨਾਲ ਬਣਾਈਆਂ, ਤੁਸੀਂ ਅੱਗੇ ਜਾ ਕੇ ਵੀਡੀਓ 'ਚ ਦੇਖ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਹੋਵੋਗੇ। ਤੇ ਅੱਜ ਆਪਾਂ ਬਣਾਵਾਂਗੇ ਆ ਸੇਵੀਆਂ ਜਿਹੜੀਆਂ ਆਪਾਂ ਭੁੰਨ ਕੇ ਰੱਖੀਆਂ, ਤੇ ਨਾਲ ਆ ਵੇਖੋ ਆਪਾਂ ਛੋਟੀਆਂ ਜਿਹੜੀਆਂ ਹੱਥ ਨਾਲ ਵੱਟੀਆਂ ਸੀ, ਇਹ ਵੀ ਆਪਾਂ ਬਣਾ ਕੇ ਤੁਹਾਨੂੰ ਦਿਖਾਵਾਂਗੇ ਕਿੱਦਾਂ ਬਣਦੀ। ਅੱਗੇ ਆਪਾਂ ਵੀਡੀਓ ਪਾਈ ਸੇਵੀਆਂ ਵੱਟਣ ਦੀ, ਤੁਹਾਨੂੰ ਤਰੀਕਾ ਦੱਸਿਆ ਕਿਵੇਂ ਵੱਟੀਆਂ ਜਾਂਦੀਆਂ। ਹੁਣ ਅੱਜ ਆਪਾਂ ਸੇਵੀਆਂ ਬਣਾ ਰਹੇ ਹਾਂ ਤੇ ਆਜੋ ਆਪਾਂ ਸ਼ੁਰੂ ਕਰਦੇ ਹਾਂ ਸੇਵੀਆਂ ਬਣਾਉਣੀਆਂ। ਇੰਡਕਸ਼ਨ ਆਪਾਂ ਔਨ ਕਰ ਲੈਨੇ ਆਂ, ਕੜਾਹੀ ਰੱਖ ਲੈਨੇ ਆਂ ਆਪਾਂ ਉੱਪਰ। ਆਪਾਂ ਪਾਣੀ ਪਾ ਲਾਂਗੇ ਤੇ ਪਾਣੀ ਖੁੱਲ੍ਹਾ ਹੀ ਪਾ ਲੈਣਾ ਆਪਾਂ। ਪਾਣੀ ਨੂੰ ਉਬਾਲ ਵੇਖੋ ਆ ਗਿਆ, ਪਾਣੀ ਰਿੱਝਦਾ ਪਿਆ ਵਾ। ਇਹਦੇ ਵਿੱਚ ਆਪਾਂ ਪਾ ਲਾਂਗੇ ਥੋੜ੍ਹਾ ਜਿਹਾ ਘਿਓ, ਇੰਨਾ ਕੁ ਪਾਵਾਂਗੇ ਤੇ ਨਾਲ ਹੀ ਪਾ ਦਾਂਗੇ ਸੇਵੀਆਂ ਜਿਹੜੀਆਂ ਆਪਾਂ ਭੁੰਨ ਕੇ ਲਈਆਂ ਵਾ। ਆ ਲਓ ਜੀ, ਸੇਵੀਆਂ ਆਪਣੀਆਂ ਨੂੰ ਉਬਾਲ ਆ ਗਿਆ ਵਾ, ਇਹਨੂੰ ਆਪਾਂ ਕੱਢ ਲਾਂਗੇ। ਇਸ ਤਰ੍ਹਾਂ ਆਪਾਂ ਥਾਲ ਨੂੰ ਘਿਓ ਲਾ ਲਿਆ ਵਾ ਤੇ ਇਹਦੇ ਵਿੱਚ ਆਪਾਂ ਇਹ ਸੇਵੀਆਂ ਜਿਹੜੀਆਂ ਆਪਣੀਆਂ ਬਣ ਗਈਆਂ, ਇਹਨੂੰ ਕੱਢ ਦਾਂਗੇ ਆਪਾਂ। ਇਸ ਤਰ੍ਹਾਂ ਇਹ ਸਾਰੀਆਂ ਸੇਵੀਆਂ ਆਪਾਂ ਕੱਢ ਲਾਂਗੇ। ਸੇਵੀਆਂ ਆਪਾਂ ਕੱਢ ਲਈਆਂ ਤੇ ਇਹਦੇ ਉੱਪਰ ਵੀ ਆਪਾਂ ਘਿਓ ਪਾ ਦੇਣਾ ਵਾ। ਦੇਸੀ ਘਿਓ ਪਾ ਰਹੇ ਆਂ ਆਪਾਂ। ਦੇਸੀ ਘਿਓ ਦੇ ਵਿੱਚ ਸੇਵੀਆਂ ਜਿਹੜੀਆਂ ਆਪਾਂ ਬਣਾਈਆਂ ਵਾ। ਥੱਲੇ ਵੀ ਆਪਾਂ ਦੇਸੀ ਘਿਓ ਲਾਇਆ ਤੇ ਆਪਾਂ ਉੱਪਰ ਵੀ ਦੇਸੀ ਘਿਓ ਪਾਤਾ ਸੇਵੀਆਂ ਦੇ। ਇਹਦੇ ਨਾਲ ਹੀ ਆਪਾਂ ਖੰਡ ਪਾ ਦਾਂਗੇ, ਇਹ ਜਿਹੜੀ ਆਪਾਂ ਖੰਡ ਲਈ ਆ। ਇਹ ਆਪਾਂ ਤੁਹਾਨੂੰ ਪੁਰਾਣਾ ਤਰੀਕੇ ਨਾਲ ਦੱਸੀਆਂ ਸੇਵੀਆਂ ਬਣਾਉਣੀਆਂ। ਇਸ ਤਰ੍ਹਾਂ ਬੀਬੀਆਂ ਪਰਾਤ ਵਿੱਚ ਸੇਵੀਆਂ ਪਾ ਕੇ ਇਸ ਤਰ੍ਹਾਂ ਬਣਾਉਂਦੀਆਂ ਹੁੰਦੀਆਂ ਸੀ। ਇਹ ਹੁਣ ਆਪਾਂ 10 ਮਿੰਟ ਰੈਸਟ ਤੇ ਰੱਖਾਂਗੇ ਤੇ ਫਿਰ ਇਹ ਖਾਣ ਯੋਗ ਸੇਵੀਆਂ ਬਣ ਜਾਣੀਆਂ। ਤੇ ਮੁੜ ਕੇ ਗਰਮ ਗਰਮ ਹੀ ਆਪਾਂ ਇਹ ਖਾਵਾਂਗੇ, ਕਿਉਂਕਿ ਗਰਮ ਗਰਮ ਖਾਣ ਦਾ ਬਹੁਤ ਫਾਇਦਾ ਵਾ। ਜੇ ਛਿੱਕਾਂ ਆਉਂਦੀਆਂ ਹੋਣ, ਜ਼ੁਕਾਮ ਹੋਇਆ ਹੋਵੇ, ਬੰਦੇ ਦਾ ਸਿਰ ਦੁਖਦਾ ਹੋਵੇ, ਤੇ ਇਹ ਬਹੁਤ ਹੀ ਫਾਇਦੇਮੰਦ ਆ। ਦੇਸੀ ਘਿਓ 'ਚ ਬਣੀਆਂ ਸੇਵੀਆਂ। ਆਪਾਂ ਹੁਣ ਤੁਹਾਨੂੰ ਦੂਜੇ ਤਰੀਕੇ ਨਾਲ ਵੀ ਬਣਾ ਕੇ ਦਿਖਾਉਨੇ ਆਂ। ਇਹਨੂੰ ਆਪਾਂ ਢੱਕ ਦਾਂਗੇ। ਇਹ ਆਪਾਂ ਘਿਓ ਪਾ ਲਾਂਗੇ, ਪੈਨ ਰੱਖ ਲਿਆ ਆਪਾਂ। ਇਹਦੇ ਵਿੱਚ ਆਪਾਂ ਪਾਵਾਂਗੇ ਇਹ ਸੇਵੀਆਂ।
ਇਹਨਾਂ ਨੂੰ ਕਹਿੰਦੇ ਆ ਨਿੱਕੀਆਂ ਸੇਵੀਆਂ ਨੂੰ ਦੁੱਧ 'ਚ ਬਣਾਵਾਂਗੇ ਤੇ ਇਹ ਬਣ ਜਾਂਦੀ ਆ ਦੋਧੀ। ਇਹ ਆਪਾਂ ਦੋਧੀ ਬਣਾ ਰਹੇ ਆਂ ਛੋਟੀਆਂ ਸੇਵੀਆਂ ਦੀ। ਵੇਖੋ ਕਿਵੇਂ ਕਿੱਡੀਆਂ ਬਰੀਕ ਆ, ਜਿਵੇਂ ਚੌਲ ਹੁੰਦੇ ਆ ਬਾਸਮਤੀ ਦੇ। ਆਹ ਲਓ ਵੇਖੋ ਜੀ, ਸੇਵੀਆਂ ਜਿਹੜੀਆਂ ਭੁੱਜ ਕੇ ਬਰਾਊਨ ਹੋ ਗਈਆਂ ਵਾ। ਇਹਦੇ ਵਿੱਚ ਪਾ ਲਾਂਗੇ ਆਪਾਂ ਇੱਕ ਗਲਾਸ ਦੁੱਧ। ਇਹਨੂੰ ਆਪਾਂ ਦੁੱਧ ਵਿੱਚ ਹੀ ਬਣਾਵਾਂਗੇ, ਹਿਲਾ ਹਿਲਾ ਕੇ ਇਸ ਤਰ੍ਹਾਂ ਮੱਠੇ ਮੱਠੇ ਸੇਕ ਤੇ ਇਹ ਬਣ ਜਾਣੀ ਆ ਦੋਧੀ। ਦੁੱਧ ਸੁੱਕ ਗਿਆ। ਇਹਦੇ ਵਿੱਚ ਆਪਾਂ ਪਾ ਲਾਂਗੇ ਖੰਡ ਸਵਾਦ ਅਨੁਸਾਰ। ਤੇ ਆਹ ਲਓ ਜੀ, ਸੇਵੀਆਂ ਬਣ ਕੇ ਆਪਣੀਆਂ ਤਿਆਰ ਆ। ਇਹ ਗਰਮ ਗਰਮ ਖਾਣ ਦਾ ਬਹੁਤ ਮਜ਼ਾ ਤੇ ਫਾਇਦਾ ਵੀ ਆ। ਇੱਧਰ ਆਪਾਂ ਦੋਧੀ ਬਣਾਈ ਆ, ਇੱਧਰ ਆਪਾਂ ਦੋਧੀ ਬਣਾਈ ਨਿੱਕੀਆਂ ਸੇਵੀਆਂ ਦੀ। ਇਹ ਵੀ ਵੇਖੋ ਕਿੰਨੀ ਵਧੀਆ ਬਣ ਕੇ ਤਿਆਰ ਹੈ। ਇਹ ਵੀ ਸਿਰ ਦਰਦ ਵਾਸਤੇ, ਜ਼ੁਕਾਮ ਛਿੱਕਾਂ ਆਉਂਦੀਆਂ ਹੋਣ ਤੇ ਤੁਸੀਂ ਇਹ ਛੋਟੀਆਂ ਸੇਵੀਆਂ ਜਿਹੜੀਆਂ ਜ਼ਿਆਦਾ ਫਾਇਦਾ ਕਰਦੀਆਂ ਵਾ, ਛੋਟੀਆਂ ਸੇਵੀਆਂ ਦੀ ਦੋਧੀ ਬਣਾ ਕੇ ਖਾਓ। ਤੇ ਵੱਡੀਆਂ ਦਾ ਵੀ ਬਹੁਤ ਫਾਇਦਾ ਵਾ, ਵੱਡੀਆਂ ਵੀ ਬਹੁਤ ਸਵਾਦ ਬਣਦੀਆਂ ਵਾ। ਤੇ ਇਹ ਪਿਛਲੀ ਖੁਰਾਕ ਹੈ ਬੰਦਿਆਂ ਦੀ, ਪਿੱਛੇ ਲੋਕੀ ਇਹੀ ਬੰਦੇ ਖੁਰਾਕ ਖਾਂਦੇ ਸੀ ਤੇ ਕੋਈ ਬਿਮਾਰੀ ਨਹੀਂ, ਕੋਈ ਦੁੱਖ ਨਹੀਂ, ਕੋਈ ਸਿਰ ਦਰਦ ਨਹੀਂ ਸੀ। ਤੇ ਜੇ ਤੁਸੀਂ ਇਹ ਸੇਵੀਆਂ ਦੁੱਧ ਵਾਲੀਆਂ ਬਣਾਉਣੇ ਚਾਹੁੰਦੇ ਤੇ ਇਹਨਾਂ ਨੂੰ ਉਬਾਲ ਕੇ ਤੇ ਦੁੱਧ ਦੇ ਵਿੱਚ ਪਾ ਲਓ, ਥੋੜਾ ਜਿਹਾ ਰਿੰਨ੍ਹ ਲਓ ਤੇ ਉਹ ਵੀ ਬਹੁਤ ਸਵਾਦ ਬਣਦੀਆਂ। ਤੇ ਐਵੇਂ ਹੀ ਖੰਡ ਘਿਓ ਪਾ ਕੇ ਵੀ ਬਹੁਤ ਸਵਾਦ ਲੱਗਦੀਆਂ। ਤੇ ਇਸ ਤਰ੍ਹਾਂ ਵੀ ਜਿਹੜੀਆਂ ਬਣੀਆਂ ਦੇ ਵਿੱਚ ਵੀ ਦੁੱਧ ਇਸ ਤਰ੍ਹਾਂ ਹੀ ਪਾ ਲਓ, ਉਹ ਵੀ ਬਹੁਤ ਫਾਇਦੇਮੰਦ ਆ। ਤੇ ਜਿਵੇਂ ਤੁਹਾਡੀ ਮਰਜ਼ੀ ਆ, ਉਦਾਂ ਹੀ ਤੁਸੀਂ ਖਾ ਸਕਦੇ ਜੇ। ਤੇ ਇਹ ਘਰ ਦੇ ਸਮਾਨ ਨਾਲ ਹੀ ਆਪਾਂ ਜਿਹੜਾ ਘਰ 'ਚ ਵਰਤਣ ਵਾਲਾ ਸਮਾਨ, ਆਟਾ, ਖੰਡ, ਦਾਲ, ਜੋ ਵੀ ਆਪਾਂ ਘਰ ਵਿੱਚ ਹੁੰਦਾ, ਉਸਦੇ ਸਮਾਨ ਤੋਂ ਹੀ ਡਿਸ਼ ਤਿਆਰ ਕੀਤੀ ਆ। ਇਹਦਾ ਕੋਈ ਖਰਚਾ ਨਹੀਂ, ਮਿਹਨਤ ਹੈਗੀ ਆ ਜ਼ਰੂਰ। ਕਿੰਨੇ ਕਿੰਨੇ ਬਣਾ ਕੇ ਖਾਧੀਆਂ ਸੇਵੀਆਂ, ਕਮੈਂਟ ਕਰਕੇ ਜ਼ਰੂਰ ਦੱਸਿਓ। ਕੌਣ ਕੌਣ ਹਰ ਸਾਲ ਬਣਾ ਕੇ ਖਾਂਦਾ? ਅਸੀਂ ਤਾਂ ਹਰ ਸਾਲ ਬਣਾ ਕੇ ਖਾਂਦੇ ਆ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ ਤੇ ਸਬਸਕ੍ਰਾਈਬ ਵੀ ਕਰਿਓ। ਤੇ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।